ਕੋਈ ਆਹ ਰਾਹ ਆ ਗਿਆ ਜੀ ਕੱਚਾ ਕੱਚਾ ਰਾਹ ਤਿੰਨ ਕਰਮ ਦਾ, ਪਿੰਡ ਵਿੱਚ ਦੀ ਖੇਤਾਂ ਨੂੰ ਰਾਹ ਜਾਂਦਾ ਜੀ। ਤਿੰਨ ਕਰਮ ਦਾ ਰਾਹ, ਪਿੰਡ ਤੋਂ ਅੱਠ ਕਿੱਲੇ ਵਾਟ ਜ਼ਮੀਨ ਸ਼ੁਰੂ ਹੋ ਜਾਂਦੀ ਜੀ। ਕੋਈ ਵੱਡੀ ਤਾਰ ਨਹੀਂ ਉੱਪਰ, ਕੋਈ ਖੰਭੇ ਦੀ ਲਾਈਨ ਨਹੀਂ ਹੈਗੀ ਵਿੱਚ ਇਹਦੇ। ਆਹ ਵੇਖੋ, ਸਾਰੀ ਜ਼ਮੀਨ ਆ ਜੀ। ਆਹ ਰਾਹ ਦਾ ਮੱਥਾ ਹੀ ਲੱਗੀ ਜਾਂਦਾ ਜੀ ਸਾਰਾ। ਇਹਦੇ ਵਿੱਚ ਦੋ ਸੋਲਰ ਮੋਟਰਾਂ ਨੇ ਜੀ। ਸਾਰੀ ਜ਼ਮੀਨ ਰਾਹ ਦੇ ਨਾਲ ਲੱਗਦੀ, ਚਾਰ ਕਿੱਲੇ ਤਕਰੀਬਨ ਮੱਥਾ ਲੱਗਦਾ ਜਾਂਦਾ ਜੀ ਰਾਹ ਦਾ। ਜਿਹੜਾ ਨਹਿਰੀ ਪਾਣੀ ਹੈ ਜੀ, ਨਹਿਰੀ ਪਾਣੀ ਆ ਵੇਖੋ ਹੇਠਾਂ ਨੂੰ ਚਿੱਟਾ ਚਿੱਟਾ ਜਿਹੜਾ ਤੁਹਾਨੂੰ ਦੀਂਹਦਾ, ਇਹ ਤੋੜ ਹੀ ਖਾਲਾ ਜੀ ਨਹਿਰ ਦਾ। ਆ ਨਹਿਰ ਦਾ ਖਾਲਾ ਜੀ, ਜ਼ੂਮ ਕਰਕੇ ਮੈਂ ਵਿਖਾ ਦੇਣਾ ਜੀ। ਉਹ ਸੋਲਰ ਮੋਟਰ ਲੱਗੀ ਹੈ ਜੀ, ਇੱਕ ਸੋਲਰ ਮੋਟਰ ਉਹ ਸਾਹਮਣੇ ਲੱਗੀ, ਦੋ ਮੋਟਰਾਂ, ਸੋਲਾਂ ਕਿੱਲੇ ਥਾਂ ਜੀ। ਫਰੀਦਕੋਟ ਤੋਂ ਸਿਰਫ ਦਸ ਕਿਲੋਮੀਟਰ ਦੂਰੀ ਹੈ ਜੀ। ਬਹੁਤ ਵਧੀਆ ਸੌਦਾ ਜੀ।